ਤਦ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਜਿਹੜਾ ਨਹੀਂ ਮੰਨਣਾ ਚਾਹੀਦਾ ਕਿਸੇ ਦੀ ਆਜ਼ਾਦੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕੱਠ ਕਰ ਰਹੀ ਹੈ ਪ੍ਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂ ਕਰਕੇ ਜਿਹੜਾ ਇਹ ਗੰਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਹੈ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜਿੱਦ ਨਾਲ ਕੱਪੜੇ ਜਾਂ ਕੁਝ ਰੰਗਦੇ ਹੈ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਮਨ ਦੇ ਵਿੱਚ ਅਸੀਂ ਸਿੱਟੇ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੀ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਮਜਾਰਾ ਕਰ ਰਹੇ ਆ ਪਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਾਂ ਜਿਹੜੇ ਇੱਥੋਂ ਦੇ ਰਹਿਣ ਵਾਲੇ ਐ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਤੇ ਗੰਦਾ ਪਾਣੀ ਹੋਊਗਾ ਜਿਹੜੇ ਜੀ دریاਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰਿਹਾ ਤਾਂ ਮੈਂ ਤਾਂ ਸਮਝ ਤੈਨੂੰ ਕਿ ਇਹ ਆਮ ਪਾਰਟੀ ਤੇ ਚੀਫ ਮਿੰਿਸਟਰ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਦੋਤਰਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅਨ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਹਾਨੂੰ ਵੀ ਘਰ ਵਿੱਚ ਨજરਬੰਦ ਕੀਤਾ ਗਿਆ ਲੱਖਾਂ ਸਦਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੀ ਗੱਡੀ ਤੱਕ ਬੰਨ੍ਹ ਦਿੱਤੀ ਗਈ ਇਹ ਮੈਂ ਕਿਵੇਂ ਦੇ ਇਖਸਾ ਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹੋਇਆ ਹੌਸਰੇਸ ਦੇ ਵਿੱਚ ਹੈ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਵਿੱਚ ਰੋਕ ਪਾਈ ਹੋਈ ਹੈ ਨਾਜਾਇਜ਼ ਹੈ ਇਸ ਰਣੀ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਕਿ ਉਹ ਜਿਹੜਾ ਇਹ ਗੰਦਾ ਨਾਲ ਆ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾਲ ਸਿੱਟੇ ਜ਼ਹਿਰੀਲਾ ਪਾਣੀ ਨਾਲ ਸਿੱਟੇ ਜੀ ਦੇ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਹੈ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਾਂ ਦੇ ਦੂਜੇ ਮੁਲਖ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੁਲਖ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ ਕਾਰਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁੱਖ ਦੇਣਾ ਹਾਂ ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਜਿਹੜਾ ਨਹੀਂ ਮੰਨਣਾ ਚਾਹੀਦਾ ਕਿ ਸਦੀ ਜਾਂ ਜੰਤੀ ਦੇ ਵਿੱਚ ਰੋਕਣੀ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕੱਠ ਕਰ ਰਹੀ ਹੈ ਪਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂ ਕਰਕੇ ਜਿਹੜਾ ਇਹ ਗੰਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਹੈ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਹੈ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜਿਹਦੇ ਨਾਲ ਕੱਪੜੇ ਜਾਂ ਕੁਝ ਰੰਗਦੇ ਹੈ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਿਆਵਾਂ ਦੇ ਵਿੱਚ ਅਸੀਂ ਸੁੱਟੀਏ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੀ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਮਜਾਰਾ ਕਰ ਰਹੇ ਆ ਪ੍ਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਨ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਤੇ ਗੰਦਾ ਪਾਣੀ ਹੋਊਗਾ ਜਿਹੜੇ ਜੀ دریاਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰਹੀ ਹੈ ਤਾਂ ਮੈਂ ਤਾਂ ਸਮਝ ਤਾਣ ਕਿ ਇਹ ਆਮ ਪਾਰਟੀ ਤੇ ਚੀਫ ਮਿੰਸਟਰ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਕਿ ਦੋ ਤਰ੍ਹਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅ ਐਂਡ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਹਾਨੂੰ ਵੀ ਘਰ ਵਿੱਚ ਨજરਬੰਦ ਕੀਤਾ ਗਿਆ ਲੱਖਾਂ ਸਹਾਨਾ ਨੂੰ ਗ੍ਰਿਫਤਾਰ ਕੀਤਾ ਗਿਆ ਉਸੇ ਗੱਡੀ ਤੱਕ ਭੰਨ ਦਿੱਤੀ ਗਈ ਇਹ ਮੈਂ ਕਿਵੇਂ ਤੇ ਇੱਕ ਸਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹਾਂ ਹੌਸਰੇਸ ਦੇ ਵਿੱਚ ਹੈ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਦੇ ਵਿੱਚ ਰੋਕ ਪਾਈ ਹੋਈ ਹੈ ਨਾਜਾਇਜ਼ ਹੈ ਐਸਾ ਨਹੀਂ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਜਿਹੜਾ ਇਹ ਗੰਦਾ ਨਾਲ ਆ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾ ਸਿੱਟੇ ਜ਼ਰੀਲਾ ਪਾਣੀ ਨਾ ਸਿੱਟੇ ਜਿੱਦੇ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਣੀ ਦੂਜੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ ਕਾਰਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁੱਖ ਦੇਣਾ ਹਾਂ ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਜਿਹੜਾ ਨਹੀਂ ਮਰਨਾ ਚਾਹੀਦਾ ਕਿਸੇ ਦੀ ਆਜ਼ਾਦੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕੱਠ ਕਰ ਰਹੀ ਹੈ ਪ੍ਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂ ਕਰਕੇ ਜਿਹੜਾ ਇਹ ਜੰਮਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜਿਹਦੇ ਨਾਲ ਕੱਪੜੇ ਜਾਂ ਕੁਝ ਰੰਗਦੇ ਐ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਿਆਵਾਂ ਦੇ ਵਿੱਚ ਅਸੀਂ ਸੁੱਟੀਏ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੇ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਮਜਾਰਾ ਕਰ ਰਹੇ ਆ ਪ੍ਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਲ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਇਹ ਗੰਦਾ ਪਾਣੀ ਹੋਊਗਾ ਜਿਹੜੇ ਜੀ دریاਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰਿਹਾ ਤਾਂ ਮੈਂ ਤਾਂ ਸਮਝਣ ਚੀ ਇਹ ਆਮ ਪਾਰਟੀ ਤੇ ਚੀਫ ਮਿੰਸਟਰ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਕਿ ਦੋ ਤਰ੍ਹਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅ ਐਂਡ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਵਾਈ ਨੂੰ ਕਿਵੇਂ ਦੇਖਿਓ ਤੁਹਾਨੂੰ ਵੀ ਘਰ ਵਿੱਚ ਨજરਬੰਦ ਕੀਤਾ ਗਿਆ ਲੱਖਾ ਸਦਾਨਾ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੀ ਗੱਡੀ ਤੱਕ ਬੰਨ੍ਹ ਦਿੱਤੀ ਗਈ ਇਹ ਮੈਂ ਕਿਵੇਂ ਦੇ ਇਖਸਾ ਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹੋਇਆ ਹੌਸਰੇਸ ਦੇ ਵਿੱਚ ਛਕਾ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਵਿੱਚ ਰੋਕ ਪਾਈ ਹੋਈ ਹੈ ਨਾਜਾਇਜ਼ ਹੈ ਐਸਾ ਨਹੀਂ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਕਿ ਉਹ ਜਿਹੜਾ ਇਹ ਗੰਦਾ ਨਾਲ ਆ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾ ਸਿੱਟੇ ਜ਼ਰੀਲਾ ਪਾਣੀ ਨਾ ਸਿੱਟੇ ਜੀਹਦੇ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਣੀ ਦੂਜੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੁਲਕ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ ਕਾਰਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁੱਖ ਦੇਣਾ ਹਾਂ ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਜਿਹੜਾ ਨਹੀਂ ਮੰਨਣਾ ਚਾਹੀਦਾ ਕਿਸੇ ਦੀ ਆਜ਼ਾਦੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕੱਟ ਕਰ ਰਹੀ ਹੈ ਪ੍ਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂਕਿ ਕਰਕੇ ਜਿਹੜਾ ਇਹ ਗੰਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜਿੱਦ ਨਾਲ ਕੱਪੜੇ ਜਾਂ ਕੁਝ ਰੰਗਦੇ ਹੈ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਿਆਵਾਂ ਦੇ ਵਿੱਚ ਅਸੀਂ ਸੁੱਟੀਏ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੀ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਮਜਾਰਾ ਕਰ ਰਹੇ ਆ ਪ੍ਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਨ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਤੇ ਗੰਦਾ ਪਾਣੀ ਹੋਊਗਾ ਜਿਹੜੇ ਜੀ دریاਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰਹੀ ਹੈ ਤਾਂ ਮੈਂ ਤਾਂ ਸਮਝ ਤਾਣ ਕਿ ਇਹ ਆਮ ਪਾਰਟੀ ਤੇ ਚੀਫ ਮਿਨਿਸਟਰ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਕਿ ਦੋ ਤਰ੍ਹਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅ ਐਂਡ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਹਾਨੂੰ ਵੀ ਘਰ ਵਿੱਚ ਨજરਬੰਦ ਕੀਤਾ ਗਿਆ ਲੱਖਾਂ ਸਦਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸੇ ਗੱਡੀ ਤੱਕ ਭੰਨ ਦਿੱਤੀ ਗਈ ਇਹ ਮੈਂ ਕਿਵੇਂ ਦੇ ਇਕਸਾ ਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹੋਇਆ ਹਾਊਸ ਰੈਸ ਦੇ ਵਿੱਚ ਹੈ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਵਿੱਚ ਰੋਕ ਪਾਈ ਹੋਈ ਹੈ ਨਾਜਾਇਜ਼ ਹੈ ਐਸਾ ਨਹੀਂ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਕਿ ਉਹ ਜਿਹੜਾ ਇਹ ਗੰਦਾ ਨਾਲ ਆ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾ ਸਿੱਟੇ ਜ਼ਰੀਲਾ ਪਾਣੀ ਨਾ ਸਿੱਟੇ ਜਿਹਦੇ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਣੀ ਦੂਜੇ ਮੂਲਖ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੂਲਖ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ ਕਾਰਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁੱਖ ਦੇਣਾ ਹਾਂ ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਜਿਹੜਾ ਨਹੀਂ ਮਰਨਾ ਚਾਹੀਦਾ ਕਿਸੇ ਦੀ ਆਜ਼ਾਦੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਇਕੱਠ ਕਰ ਰਹੀ ਹੈ ਪ੍ਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂ ਕਰਕੇ